ਹਾਂਜੀ, ਕੀ ਹਾਲ ਚਾਲ ਆ ਜੀ ਸਾਰਿਆਂ ਦੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਝੋਰੜਾਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਤੇ ਅੱਜ ਦੀ ਬਾਜੀ ਹੋਣ ਵਾਲੀ ਹੈ ਜੀ ਪੂਰੀ ਟੌਪ ਦੀ ਬਾਜੀ, ਮੋਟਰਸਾਈਕਲ ਵਾਲੀ ਬਾਜੀ ਹੈ ਇਹ। ਤੇ ਬਿਆਲੀ ਸੌ ਐਂਟਰੀ ਹੈ ਜੀ ਬਾਜੀ ਤੇ। ਤੇ ਬਾਕੀ ਆਪਾਂ ਪਹੁੰਚ ਗਏ ਹਾਂ ਬਾਜੀ ਤੇ, ਤੇ ਤੁਹਾਨੂੰ ਦਿਖਾਉਣੇ ਹੈਗੇ ਆਸੇ-ਪਾਸੇ ਦਾ ਕੀ ਮਾਹੌਲ ਚਾਲ ਆ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਆਪਾਂ ਹੋਰ ਵੀਡੀਓ ਤੁਹਾਡੇ ਲਈ ਐਵੇਂ ਦੀਆਂ ਲੈ ਕੇ ਆਉਂਦੇ ਰਹਾਂਗੇ। ਤੇ ਆਪਾਂ ਦਿਖਾਉਣੇ ਆ ਤੁਹਾਨੂੰ ਪਿੰਡ ਝੋਰੜਾਂ ਦੀ ਬਾਜੀ। ਤੇ ਪਹੁੰਚ ਗਏ ਆਂਗੇ ਆਪਾਂ, ਮਾਹੌਲ ਪੂਰਾ ਘੈਂਟ ਆ ਇੱਥੇ, ਵਿਆਹ ਵਰਗਾ ਮਾਹੌਲ ਹੋਇਆ ਪਿਆ ਪੂਰਾ। ਤੇ ਆਪਾਂ ਦਿਖਾਉਣੇ ਆਗੇ ਤੁਹਾਨੂੰ। ਲਓ ਜੀ, ਪਹੁੰਚੇ ਆਪਾਂ ਪਿੰਡ ਝੋਰੜਾਂ ਬਾਜੀ ਦੇ ਉੱਤੇ। ਗੱਡੀਆਂ ਹੀ ਗੱਡੀਆਂ ਖੜੀਆਂ ਨੇ ਬਈ ਸਾਰੇ ਕਿਤੇ, ਕਿਉਂਕਿ ਬਾਜੀ ਆ ਜਿਹੜੀ ਪੂਰੀ ਟੌਪ ਵਾਲੀ ਬਾਜੀ ਹੋਣ ਵਾਲੀ ਹੈਗੀ ਅੱਜ ਦੀ। ਬਿਆਲੀ ਸੌ ਮੁੱਢ ਵਾਲੀ ਬਾਜੀ ਹੈ, ਇਕੱਠ ਪੂਰਾ ਬਈ।
ਵੀਰੇ ਵੀਰ ਨੂੰ ਲਿਖਾਉਣ ਵਾਲਾ ਰਹਿੰਦਾ ਤਾਂ ਦੋ ਮਿੰਟ ਨਾਲ ਲਿਖਾ ਲਓ, ਉੱਥੇ ਬਹੁਤ ਨਹੀਂ ਲਿਖਣਾ। ਬਾਅਦ ਵਿੱਚ ਆਪਣੇ ਕੋਲ ਯਾਰ ਬੰਦਾ ਰਹਿ ਗਿਆ, ਰਹਿ ਗਿਆ, ਬਹੁਤ ਟਾਈਮ ਦੇ ਹੋਈ ਜਾਂਦੇ ਆ। ਬਾਹਰ ਜਿਹੜੇ ਕੋਲੇ ਖੜੇ ਆ, ਇਹਨਾਂ ਦੇ ਲਿਖੇ ਜਾਂਦੇ ਆ, ਜੇ ਕੋਈ ਹੋਰ ਆ ਤੋੜ ਕੇ ਇਹ ਤਾਂ ਨਹੀਂ ਲਿਖਣਾ।
ਤੇ ਲਓ ਜੀ, ਅਨਾਉਂਸਮੈਂਟ ਹੋਣ ਲੱਗ ਗਈ ਵੀ ਕਬੂਤਰਾਂ ਦੇ ਰੰਗ ਨੇ ਜਿਹੜੇ ਆਪੋ ਆਪਣੇ ਲਿਖਾ ਦਿਓ ਸਾਰੇ ਜਾਣੇ। ਤੇ ਇੱਧਰ ਚਾਰੇ ਪਾਸੇ ਗੱਡੀਆਂ ਗੱਡੀਆਂ ਖੜੀਆਂ ਨੇਗੀਆਂ ਬਈ, ਵਿਆਹ ਵਾਲਾ ਮਾਹੌਲ ਹੋਇਆ ਪਿਆ ਹੈਗਾ। ਸੌ ਦੇ ਨੇੜੇ ਕਬੂਤਰ ਹੋ ਸਕਦਾ, ਸੌ ਪਲੱਸ ਵੀ ਹੋ ਜਾਵੇ। ਤੇ ਆਪਾਂ ਤੁਹਾਨੂੰ ਸਾਰੀ ਡਿਟੇਲ ਦੱਸਾਂਗੇ। ਇੱਕ ਵਾਰੀ ਕਬੂਤਰ ਵਗੈਰਾ ਲਿਖ ਲੈਣ ਤੋਂ ਸਾਰਿਆਂ ਨੂੰ, ਐਂਟਰੀਆਂ ਵਗੈਰਾ ਜਦੋਂ ਹੋ ਗਈਆਂ ਫਿਰ ਉਸ ਤੋਂ ਬਾਅਦ ਆਪਾਂ ਤੁਹਾਨੂੰ ਸਾਰੇ ਕਬੂਤਰਾਂ ਦੀ ਗਿਣਤੀ ਜਿਹੜੀ ਉਹ ਵੀ ਦੱਸ ਦਾਂਗੇ। ਤੇ ਇੱਧਰ ਸਾਰੇ ਬਾਈ ਹੁਣੀ ਬੈਠੇ ਨੇ ਇੱਧਰ। ਤੇ ਆਪਾਂ ਚੱਲਦੇ ਆਂ ਅੰਦਰ ਕਾਪੀ ਵਾਲੇ ਕੋਲੇ ਤੇ ਦੇਖਦੇ ਆਂ ਕਿ ਕਿੰਨੇ ਕਬੂਤਰ ਨੇ, ਕੀ ਹਿਸਾਬ ਕਿਤਾਬ ਹੈਗਾ ਜੀ। ਬਾਈ ਲੋ ਆਪਾਂ ਚਾਹ ਪੀ ਜਾਂਦੇ ਆ ਤੇ ਅੰਦਰਲੇ ਪਾਸੇ ਸਾਰੇ ਭਾਈ ਖੜੇ ਨੇ ਆਪਣੇ, ਤੇ ਉਹ ਸਾਹਮਣੇ ਬੈਠਾ ਹੈਗਾ ਕਾਪੀ ਵਾਲਾ ਬਾਈ। ਕਬੂਤਰ ਵਗੈਰਾ ਐਂਟਰ ਕਰੀ ਜਾਂਦੇ ਨੇ। ਤੇ ਇੱਧਰ ਸਾਰੇ ਜਾਣੇ ਚਾਹ ਵਗੈਰਾ ਪੀ ਜਾਂਦੇ ਨੇ ਆਪੋ ਆਪਣੇ, ਜਿਨ੍ਹਾਂ ਨੇ ਰੰਗ ਲਿਖਾ ਤੇ ਉਹ ਬੈਠੇ ਨੇ ਬਾਈ। ਤੇ ਪਾ ਦੇ ਪਾਣੀ ਵਾਲੀ ਅਨਾਉਂਸਮੈਂਟ ਹੋ ਗਈ ਵੀਰੇ। ਤੇ ਆਹ ਬਾਈ ਮਾਲਵਾ ਪੁਆਇੰਟ, ਇਹ ਵੀ ਬਲੌਗ ਪਾਉਂਦਾ YouTube ਤੇ ਕਬੂਤਰਾਂ ਦੇ, ਤੇ ਜਰੂਰ ਚੈੱਕ ਕਰਿਆ ਕਰੋ ਜਾ ਕੇ ਇੱਕ ਵਾਰੀ। ਤੇ ਲਓ ਜੀ, ਪਾਣੀ ਵਾਲੀ ਵੀ ਅਨਾਉਂਸਮੈਂਟ ਹੋ ਗਈ ਵੀ ਪਾਣੀ ਦੇ ਲਓ। ਤੇ ਬਸ ਹੁਣ ਪੰਜ ਸੱਤ ਮਿੰਟਾਂ ਨੂੰ ਓਲੇ ਲੱਗਣਗੇ ਤੇ ਕਬੂਤਰਾਂ ਦੀ ਗਿਣਤੀ ਆਪਾਂ ਤੁਹਾਨੂੰ ਓਲਿਆਂ ਤੋਂ ਬਾਅਦ ਦੱਸਾਂਗੇ।
ਵੀਰੇ ਵੀਰ ਬਾਹਰ ਖੜਾ ਵਾ ਮੇਰਾ ਵੀਰ ਲਿਖਾਉਣ ਵਾਲਾ, ਤਾਂ ਆ ਜਾਓ, ਨਹੀਂ ਮੁੰਡੇ ਲਵਾਉਣ ਲੱਗੇ ਆ ਵੀਰੇ, ਆ ਜਾਓ ਕਰਾ।
ਤੇ ਜਿਹੜਾ ਲਾਈਵ ਵੀ ਚੱਲ ਰਿਹਾ ਜੀ ਉੱਪਰ ਖੜਾ ਗਾ ਬਾਈ।
ਲੈ ਲਓ ਬਾਈ ਪਾਣੀ ਪੂਣੀ ਸਾਢੇ ਛੇ ਵਜੇ ਨੂੰ ਲਵਾ ਦੇਣੇ ਆ ਉੱਲੇ ਵੀਰੇ।
ਹਾਂਜੀ ਬਾਈ, ਤੇ ਪਾਣੀ ਦੇਣ ਲੱਗ ਗਏ ਸਾਰੇ, ਤੇ ਫਿਰ ਉਸ ਤੋਂ ਬਾਅਦ ਨਾਲ ਦੀ ਨਾਲ ਮੋਹਰਾਂ ਲਾ ਕੇ ਜਿਹੜੇ ਓਲੇ ਲੱਗਣੇ ਸਟਾਰਟ ਹੋ ਜਾਣਗੇ ਤੇ ਸਾਰੇ ਜਣੇ ਆਪੋ ਆਪਣੇ ਕਬੂਤਰਾਂ ਨੂੰ ਪਾਣੀ ਦੇਈ ਜਾਂਦੇ ਹੈਗੇ। ਤੇ ਇਧਰਲੇ ਪਾਸੇ ਬਾਈ ਲਾਈਵ ਵਾਲਾ ਸਟਾਰ ਕਬੂਤਰਬਾਜ਼ ਤੇ ਲਾਈਵ ਹੋ ਰਹੀ ਹੈ ਜੀ ਬਾਜੀ। ਅੱਜ ਦੀ ਪੂਰੀ ਘੈਂਟ ਬਾਜੀ ਆ ਤੇ ਆਪਾਂ ਸਾਰੀ ਅਪਡੇਟ ਤੁਹਾਨੂੰ ਟਾਈਮ ਟੂ ਟਾਈਮ ਦਿੰਦੇ ਰਹਾਂਗੇ ਤੇ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ। ਬਾਈ ਇੱਧਰ ਮੋਹਰਾਂ ਲੱਗਣ ਲੱਗ ਗਈਆਂ ਤੇ ਨਾਲ ਹੀ ਉੱਲੇ ਸਟਾਰਟ ਹੋ ਗਏ। ਆਪਾਂ ਤੁਹਾਨੂੰ ਉੱਲੇ ਵੀ ਦਿਖਾਉਣੇ ਆ। ਤੇ ਆ ਗਿਆ ਬਾਈ, ਇਹ ਲਓ ਜੀ, ਚਲੋ ਜੀ ਇੱਧਰ ਵੀ ਗਏ, ਚਾਰ ਗਏ ਜੀ। ਇੱਕ ਪਹਿਲਾਂ ਛੱਡਤਾ ਸੀਗਾ ਪੰਜਵਾਂ, ਤੇ ਕਾਪੀ ਤੇ ਆ ਬਾਈ ਰਾਜਾ ਝੋੜਾ। ਤੇ ਲਓ ਬਾਈ ਚੌਦਾਂ ਪੰਦਰਾਂ ਕਬੂਤਰਾਂ ਨੂੰ ਉੱਲੇ ਲੱਗ ਗਏ। ਤੇ ਇੱਧਰ ਬਾਈ ਹੁਣੀ ਸਾਰੇ ਮੋਹਰਾਂ ਲਵਾ ਕੇ ਨਾਲ ਦੀ ਨਾਲ ਉੱਲੇ ਲਾਈ ਜਾਂਦੇ ਆ। ਲਓ ਜੀ ਇੱਕ ਹੋਰ ਗਿਆ ਜੀ। ਤੇ ਲਓ ਜੀ ਉਹ ਬਾਈ ਚੱਲੇ। ਚਲੋ ਜੀ ਦੋ ਹੋਰ ਗਏ ਜੀ, ਅਠਾਰਾਂ ਕਬੂਤਰ ਗਏ ਜੀ। ਤੇ ਲਓ ਜੀ ਉੱਨੀ ਵੀਹ ਇੱਕੀ, ਇੱਕੀ ਗਏ। ਇੱਕ ਬਾਈ ਮੈਂ ਇੱਧਰ ਗਿਆ ਜੀ। ਬਾਈ ਕਬੂਤਰਾਂ ਨੂੰ ਉਹਲੇ ਲੱਗ ਗਏ ਨੇ ਹੁਣ ਤੱਕ। ਲਓ ਜੀ ਇੱਕ ਹੋਰ ਗਿਆ ਤੇਈਵਾਂ, ਤੇ ਇੱਕ ਉੱਧਰ ਗਿਆ ਚੌਵੀ, ਤੇ ਇੱਕ ਬਾਈ ਆ ਚੱਲਿਆ ਇੱਧਰ ਪੱਚੀ, ਇੱਧਰ ਗਿਆ ਜੀ ਇੱਕ ਛੱਬੀ, ਪੱਚੀ ਛੱਬੀ ਕਬੂਤਰਾਂ ਨੂੰ ਉਹਦੇ ਲੱਗ ਗਏ। ਬਾਕੀ ਤੁਹਾਨੂੰ ਆਪੋ ਜਿਹੜੀ ਆਪਾਂ ਤੁਹਾਨੂੰ ਜਿਹੜੀ ਸਹੀ ਜਿਹੜੀ ਗਿਣਤੀ ਹੈ ਕਬੂਤਰਾਂ ਦੀ ਵੀਡੀਓ ਦੇ ਅਖੀਰ 'ਚ ਦੱਸਾਂਗੇ, ਕਿਉਂਕਿ ਇੱਧਰਲੇ ਪਾਸੇ ਵੀ ਕਬੂਤਰਾਂ ਨੂੰ ਉੱਲੇ ਲੱਗੀ ਜਾਂਦੇ ਆ ਤੇ ਇੱਧਰਲੇ ਪਾਸੇ ਵੀ ਲੱਗੀ ਜਾਂਦੇ ਨੇ। ਕਈ ਵਾਰੀ ਗਿਣਤੀ ਮਾੜੀ ਮੋਟੀ ਇੱਧਰ ਉੱਧਰ ਹੋ ਜਾਂਦੀ ਆ, ਆਪਾਂ ਤੁਹਾਨੂੰ ਐਂਡ ਤੇ ਕਲੀਅਰ ਕਰ ਦਾਂਗੇ ਕਿੰਨੇ ਕਬੂਤਰ ਉੱਡੇ ਆ। ਵੈਸੇ ਹੁਣ ਤੱਕ ਲਗਭਗ ਛੱਬੀ ਸਤਾਈ ਕਬੂਤਰਾਂ ਨੂੰ ਉੱਲੇ ਲੱਗ ਗਏ। ਤੇ ਲਓ ਬਈ ਇੱਕ ਵਾਰੀ ਤੁਸੀਂ ਨਾ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਕਿੰਨੇ ਕੁ ਕਬੂਤਰ ਹੋ ਸਕਦੇ ਆ। ਆਹ ਆਉਂਦੇ ਨੇ ਬਾਈ ਸਾਰੇ ਜਣੇ, ਆਹ ਆ ਗਏ ਸਾਰੇ ਜਣੇ ਉੱਪਰ। ਤੇ ਕਮੈਂਟ ਕਰਕੇ ਦੱਸੋ ਵੀ ਕਿੰਨੇ ਕੁ ਕਬੂਤਰ ਹੋ ਸਕਦੇ ਆ ਅੱਜ। ਆਪਾਂ ਤੁਹਾਨੂੰ ਐਂਡ ਤੇ ਦੱਸਾਂਗੇ, ਬਾਕੀ ਤੁਸੀਂ ਵੀ ਕਮੈਂਟ ਕਰਕੇ ਗੈਸ ਮਾਰਿਓ ਵੀ ਕਿੰਨੇ ਕੁ ਹੋਣਗੇ। ਲਓ ਜੀ ਇੱਕ ਹੋਰ ਗਿਆ ਜੀ, ਦੋ ਹੋਰ ਗਏ, ਸੱਤੀ ਉਨਤਾਲੀ, ਉਨਤਾਲੀ ਚਾਲੀ ਕਬੂਤਰਾਂ ਨੂੰ ਉਹਦੇ ਲੱਗ ਗਏ।
ਚਲੋ ਇਹ ਕਿੱਧਰ ਗਿਆ? ਤੇ ਤਰਤਾਲੀ, ਚੁਤਾਲੀ।
ਹੈਲੋ ਵੀਰੇ ਯਾਰ, ਇੱਧਰ ਆ ਜਾਓ ਪਿੱਛੇ, ਇੱਧਰ ਆ ਜਾਓ ਯਾਰ ਬਾਈ ਬਣ।
ਚੱਲ ਵੀ ਚੱਲ ਵੀ। ਲੋ ਵੀਰੇ ਪੰਤਾਲੀ, ਛਿਆਲੀ, ਸੰਤਾਲੀ, ਤਿੰਨ ਹੋਰ ਗਏ। ਲੋ ਜੀ ਇੱਕ ਹੋਰ ਗਿਆ ਅੜਤਾਲੀ, ਉਣੰਜਾ, ਪੰਜਾਹ। ਲਓ ਜੀ ਬਵੰਜਾ, ਤਰਵੰਜਾ, ਇੱਕ ਹੋਰ ਗਿਆ ਜੀ ਚੁਰੰਜਾ, ਪਚਵੰਜਾ, ਛਪੰਜਾ। ਇੱਧਰ ਗਿਆ ਜੀ ਇੱਕ ਸਤਵੰਜਾ,
ਬਸ ਹੋ ਗਏ ਸਾਰੇ ਇਹਨਾਂ ਦੇ।
ਉਨਾਹਠ, ਉਨਾਹਠ ਕਬੂਤਰ ਆਉਂਦੇ ਲੱਗੇ ਬਈ। ਲਓ ਜੀ ਬਾਹਠ, ਆਠ, ਤਰੇਹਠ, ਚੌਂਹਠ, ਪੈਂਹਠ, ਛਿਆਹਠ, ਸਤਾਹਠ। ਤੇ ਬਾਕੀ ਤੁਸੀਂ ਵੀਡੀਓ ਨੂੰ ਦੇਖਿਓ ਵੀਰੇ ਐਂਡ ਤੱਕ। ਆਪਾਂ ਉਹਨਾਂ ਤੋਂ ਬਾਅਦ ਤੁਹਾਨੂੰ ਕਬੂਤਰਾਂ ਦੀ ਗਿਣਤੀ ਦੱਸਾਂਗੇ ਕਿੰਨੇ ਕਬੂਤਰ।
ਹੈਲੋ ਯਾਰ ਵੀਰੇ, ਤੋਂ ਇੱਧਰ ਆ ਜਾਓ ਯਾਰ, ਉਰਾਂ ਆ ਜਾਓ ਉਰਾਂ ਵੀਰੇ। ਆ ਜਿਹੜਾ ਜਿਹਦੇ ਤੇ ਲਾਏ ਵਾਲਾ ਖੜਾ ਇਹ ਤੋਂ ਉਰਾਂ ਆ ਜਾਓ ਆ ਕੋਠੇ ਤੋਂ। ਵੀਰੇ ਜਿੱਥੇ ਤੁਸੀਂ ਖੜੇ ਹੋ ਇੱਥੇ ਹੀ ਕੰਮ ਹੋਣਾ, ਫੇਰ ਨਾ ਕਿਹੋ ਦੱਸਿਆ ਨਹੀਂ। ਮੰਨ ਲਓ ਯਾਰ ਬਾਈ ਬਣੇ ਮਾੜਾ ਜਿਹਾ ਇੱਧਰ ਆਓ।
ਚਲੋ ਜੀ ਤਿੰਨ ਹੋਰ ਗਏ। ਲਓ ਜੀ ਇੱਕ ਹੋਰ ਗਿਆ, ਇੱਧਰ ਹੋਰ ਗਿਆ ਜੀ ਇੱਕ, ਕਿੱਧਰ ਗਿਆ ਜੀ?
ਫਿਰ ਜਿਹਦੇ ਰਾਹ 'ਚ ਮੋਟਰਸਾਈਕਲ ਜਾਂ ਗੱਡੀਆਂ ਖੜੀਆਂ ਹਨ, ਉਹ ਆਪਦੇ ਆਪਦੇ ਬਾਈ ਬਣੇ ਸਾਈਡ ਤੇ ਕਰ ਲਓ। ਆਪਣੇ ਕੋਲ ਥਾਂ ਹੈਗਾ ਪਿੱਛੇ ਬਹੁਤ, ਉੱਥੇ ਲਾ ਲਓ।
ਛਿਆਸੀ।
ਹੈਲੋ ਬਾਈ, ਸੱਟ ਨੇ ਸਾਰੇ ਕਬੂਤਰ।
ਸਤਾਸੀਵਾਂ ਕਬੂਤਰ ਲਓ ਜੀ, ਸਤਾਸੀ ਕਬੂਤਰ।
ਬਸ ਲਾਓ ਬਾਲ।
ਤੇ ਲਓ ਵੀਰੇ, ਅੱਸੀ ਪਚਾਸੀ ਕਬੂਤਰ ਉੱਡੇ ਮੇਰੇ ਹਿਸਾਬ ਨਾਲ। ਤੇ ਬਾਕੀ ਆਪਾਂ ਕਾਪੀ ਵਾਲੇ ਬਾਈ ਖੜਿਆਂ ਨੂੰ ਪੁੱਛਦੇ ਆਂਗੇ, ਕਿੰਨੇ ਕਬੂਤਰ ਹੋ ਗਏ ਵੀਰੇ?
ਕਬੂਤਰ ਯਾਰ ਵੀਰੇ ਸੌ ਪਲੱਸ ਹੀ ਆ, ਮਾੜਾ ਦੇਖ ਕੇ ਦੱਸਦੇ ਆ।
ਠੀਕ ਹੈ ਜੀ, ਤੇ ਸੌ ਪਲੱਸ ਕਬੂਤਰ ਦੱਸਦੇ ਆ ਬਾਈ ਹੁਣੀ। ਬਾਕੀ ਦੇਖ ਕੇ ਇੱਕ ਵਾਰੀ ਕਾਪੀ ਤੇ ਚੈੱਕ ਕਰਕੇ ਦੱਸਣਗੇ, ਕਿਉਂਕਿ ਆਪਾਂ ਓਲਿਆਂ ਤੇ ਅੱਸੀ ਸਤਾਸੀ ਕਬੂਤਰ ਗਿਣੇ ਹੈਗੇ। ਕਈ ਵਾਰੀ ਇੱਧਰ ਉੱਧਰ ਵੀ ਹੋ ਜਾਂਦੀ ਹੈ ਗਿਣਤੀ, ਕੋਈ ਦੂਸਰੇ ਪਾਸੇ ਓਲਾ ਲਾ ਦਿੰਦਾ ਬਾਈ ਪਿਛਲੇ ਪਾਸਿਓਂ, ਤੇ ਉਹ ਆਪਾਂ ਤੁਹਾਨੂੰ ਕਲੀਅਰ ਕਰਦੇ ਕਿੰਨੇ ਕਬੂਤਰ ਉੱਡੇ ਹੈਗੇ। ਐਂਟਰੀ ਵੀ ਤੁਹਾਨੂੰ ਆਪਾਂ ਦੱਸ ਦਾਂਗੇ, ਬਿਆਲੀ ਸੌ ਮੁੱਢ ਆ। ਬਾਕੀ ਆਪਾਂ ਇੱਕ ਵਾਰੀ ਕਾਪੀ ਵਾਲੇ ਬਾਈ ਨਾਲ ਗੱਲਬਾਤ ਕਰਕੇ ਦੱਸਾਂਗੇ ਤੁਹਾਨੂੰ, ਕਿਉਂਕਿ ਪੋਸਟਰ ਤੇ ਬਿਆਲੀ ਸੌ ਮੁੱਢ ਲਿਖਿਆ ਹੋਇਆ ਸੀਗਾ। ਬਾਕੀ ਆਪਾਂ ਦੱਸਦੇ ਹਾਂ ਤੁਹਾਨੂੰ ਆਹ ਕਬੂਤਰਾਂ ਤੋਂ ਓਲਿਆਂ ਤੋਂ ਬਾਅਦ ਸਾਰਿਆਂ ਤੋਂ ਇੱਕ ਵਾਰੀ ਕਲੀਅਰ ਹੋ ਜਾਣ ਜੀ।
ਠੀਕ ਚੱਲਦਾ, ਸੱਤਵੀਂ ਬਾਜੀ ਹੋ ਗਈ, ਇਹ ਐਂ ਚੱਲਣਾ ਬਾਈ, ਗਰੁੱਪ 'ਚ ਨਹੀਂ ਚੱਲਣਾ।
ਲਓ ਮਿੱਤਰੋ, ਰਾਜਾ ਕਹਿੰਦਾ ਅੱਜ ਲਾਈਵ ਹੀ ਚੱਲਣਾ ਕੰਮ,
ਤੇ ਗਰੁੱਪ ਗਰੁੱਪ ਕੋਈ ਨਹੀਂ ਹੈਗਾ ਬਾਈ।
ਨੇੜੇ ਹੀ ਰਹੋ।
ਆ ਸਪੀਕਰ ਲਾਏ ਹੋਏ ਆ, ਇੱਕ ਆਹ ਪਿਆ, ਇੱਕ ਇੱਧਰ ਪਿਆ, ਤੇ ਕੰਮ ਸਾਰਾ ਆਨਲਾਈਨ ਹੀ ਚੱਲਣਾ ਕਹਿੰਦੇ ਸਪੀਕਰਾਂ ਤੇ।
ਅੱਜ ਲਾਈਵ ਹੀ ਚੱਲਣਾ ਫਿਰ ਕੰਮ ਰਾਜੇ। ਮਾਈਕ ਲਾਏ ਹੋਏ ਆ ਬਾਈ।
ਕੋਈ ਗਰੁੱਪ ਨਹੀਂ ਬਣਨਾ, ਕੁਝ ਨਹੀਂ ਬਣਨਾ, ਬਸ ਸਪੀਕਰਾਂ ਦੀ ਬੋਲਣਾ ਕਿਹੜਾ ਕੱਟਿਆ ਗਿਆ, ਕਿਹੜਾ ਸਹੀ ਫਿਰਦਾ, ਕਿਹੜਾ ਬਹਿ ਗਿਆ, ਤੇ ਸਾਰਾ ਕੁਝ ਆਨਲਾਈਨ ਸਿੱਧਾ ਹੀ ਚੱਲਣਾ ਗਾ ਲਾਈਵ ਹੀ। ਬਾਕੀ ਦੇਖਦੇ ਰਹੋ, ਬਾਜੀ ਪੂਰੀ ਘੈਂਟ ਹੋਣ ਵਾਲੀ ਹੈਗੀ ਅੱਜ ਦੀ ਵੀਰੇ। ਮੋਟਰਸਾਈਕਲ ਦਾ ਨਾਮ ਆ ਬਾਜੀ ਤੇ। ਤੇ ਬਾਈ ਆ ਗਏ ਆਪਾਂ ਕਾਪੀ ਵਾਲੇ ਬਾਈ ਕੋਲੇ
ਕਿ ਬਾਈ ਜਿਹਦੀ ਕਿਸਮਤ ਆ ਤੇ ਜਿਹਦਾ ਜਾਨਵਰ ਸਿਰਾ ਕਰੂ ਫਿਰ ਅੱਜ।
ਤੇ ਪੁੱਛਦੇ ਆਂਗੇ ਕਿੰਨੇ ਕਬੂਤਰ ਹੁੰਦੇ ਆ, ਕਿੰਨੀ ਗਿਣਤੀ ਆ ਕਬੂਤਰਾਂ ਦੀ, ਆਪਾਂ ਤੁਹਾਨੂੰ ਦੱਸ ਦਿਆਂਗੇ।
ਹਾਂ, ਦਿਨ ਵੀ ਕੱਲ੍ਹ ਅੱਜ ਫਿਰ ਨਸਲ ਨੇ ਕੰਮ
ਕਿੰਨੇ ਕੁ ਹੋ ਗਏ ਵੀਰੇ?
ਆ ਇੱਕ ਸੌ ਅੱਠ ਦਸ ਦੇ ਨੇੜੇ ਆ ਵੀਰੇ, ਬਾਕੀ ਲਿਸਟ ਤਾਂ ਮੁੰਡੇ ਕੋਲੋਂ ਕਲੀਅਰ ਕਰ ਦਿੰਦੇ ਆ ਥੋੜੇ ਟਾਈਮ 'ਚ।
ਠੀਕ ਠੀਕ ਆ ਵੀਰੇ, ਠੀਕ ਆ।
ਤੇ ਜਿਹੜੇ ਹਿਸਾਬ ਨਾਲ ਦਿਨ ਅੱਜ ਸਿਰਾ ਹੋਊ ਢਾਈ ਤਿੰਨ ਵਜੇ ਤੇ ਆਪਣੀ ਰਿਕਾਰਡ ਆ ਵੀ ਤਿੰਨ ਵਜੇ ਤੋਂ ਬਾਜੀ ਟੱਪੀ ਨਹੀਂ ਕਦੇ।
ਗਰਮੀ ਪੂਰੀ ਹੈਗੀ ਬਈ, ਕੱਲ ਵੀ ਬਹੁਤ ਮੌਸਮ। ਹੂੰ
ਤੇ ਬਾਬਾ ਐਤਕੀ ਵੀ ਸੁੱਖ ਰੱਖੇ, ਸਿਰਾ ਹੀ ਹੋਊਗਾ।
ਚਲੋ ਬਾਕੀ ਦੇਖਦੇ ਵੀਰੇ ਕੀ ਬਣਦਾ ਹਨਾ।
ਐਨ ਬੈਸਟ ਆਫ ਲੱਕ ਸਾਰਿਆਂ ਨੂੰ।
ਤੇ ਨਾਮ ਕੀ ਹੈਗਾ ਵੀਰੇ ਤੇ ਐਂਟਰੀ ਕੀ ਸੀ?
ਨਾਮ ਵੀਰੇ ਪਹਿਲਾ ਮੋਟਰਸਾਈਕਲ, ਦੂਜਾ ਫਰਿੱਜ, ਤੀਜਾ ਕੂਲਰ।
ਠੀਕ ਹੈ ਜੀ, ਠੀਕ ਹੈ ਵੀਰੇ। ਤੇ ਮੁੱਢ ਕਿੰਨਾ ਸੀਗਾ ਜੀ?
ਮੁੱਢ ਬਿਆਲੀ ਸੌ।
ਠੀਕ ਆ ਵੀਰੇ, ਤੇ ਬਿਆਲੀ ਸੌ ਮੁੱਢ ਸੀ, ਇੱਕ ਸੌ ਅੱਠ ਕਬੂਤਰ ਦੱਸਿਆ ਬਾਈ ਉਹਨਾਂ ਨੇ। ਤੇ ਬਾਕੀ ਕਲੀਅਰ ਹਜੇ ਕਰ ਕਰਾਂਗੇ ਆਪਾਂ, ਦਸ ਪੰਦਰਾਂ ਮਿੰਟ ਤੱਕ ਕਲੀਅਰ ਕਰ ਦਾਂਗੇ ਤੁਹਾਨੂੰ ਕਿੰਨੇ ਕਬੂਤਰ ਆ ਤੇ ਨਾਮ ਵਗੈਰਾ ਤੁਹਾਨੂੰ ਦੱਸਦੇ ਵੀ ਕੀ ਕੀ ਨਾਮ ਆ, ਕਿੰਨਾ ਮੁੱਢ ਸੀ। ਤੇ ਬਾਕੀ ਆਪਾਂ ਐਂਡ ਟਾਈਮ ਟੂ ਟਾਈਮ ਤੁਹਾਨੂੰ ਜਿਹੜੀ ਅਪਡੇਟ ਦਿੰਦੇ ਰਵਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਵੀਰੇ। ਲਓ ਜੀ, ਵਿਆਹ ਵਾਲਾ ਮਾਹੌਲ ਆ, ਟੈਂਟ ਵੀ ਆ ਗਿਆ ਚਾਨਣੇ ਚੂਨੇ ਕਸਣਗੇ ਹੁਣ ਬਾਈ ਹੁਣੀ ਤੇ ਬਸ ਫਿਰ ਉਹ ਤੋਂ ਬਾਅਦ ਰੋਟੀ ਪਾਣੀ ਵੀ ਆਪਾਂ ਤੁਹਾਨੂੰ ਖਵਾਉਣੇ ਆ ਜੀ ਸਾਰਿਆਂ ਨੂੰ। ਟੈਂਟ ਆ ਗਿਆ ਬਈ ਤੇ ਪੂਰਾ ਵਿਆਹ ਵਾਲਾ ਚਾਰਜ ਬਾਜੀ ਦੇ, ਪੂਰਾ ਵਿਆਹ ਵਾਲਾ ਮਾਹੌਲ ਬਣਿਆ ਪਿਆ ਹੈਗਾ ਚਾਰੇ ਪਾਸੇ। ਤੁਸੀਂ ਦੇਖੋ ਆਸੇ ਪਾਸੇ ਪੂਰਾ ਵਿਆਹ ਵਾਲਾ ਮਾਹੌਲ ਆ। ਤੇ ਆਹ ਕਬੂਤਰ ਬਾਈ ਜੀ ਬਹਿ ਕੇ ਉੱਠਿਆ ਗੁਰਦੁਆਰਾ ਸਾਹਿਬ ਤੇ ਜੀ।
ਆ ਕਬੂਤਰ ਬਾਈ ਬਹਿ ਕੇ
ਤੇ ਆਹ ਬਾਈ ਦਾ ਕਬੂਤਰ ਸੀਗਾ ਜੀ, ਤੇ ਬਾਈ ਨੇ ਆਪ ਹੀ ਦੱਸ ਕੇ ਕਟਾਇਆ ਕਬੂਤਰ ਜੀ।
ਆ ਬਾਈ ਦਾ ਸੀ ਕਬੂਤਰ, ਬਾਈ ਨੇ ਆਪ ਹੀ ਦੱਸ ਕੇ।
ਹਾਂਜੀ ਲਓ ਜੀ ਮਿੱਤਰੋ, ਇੱਧਰ ਰੋਟੀ ਪਾਣੀ ਵਾਲਾ ਕੰਮ ਵੀ ਸਟਾਰਟ ਹੋ ਗਿਆ। ਟੈਂਟ ਵਗੈਰਾ ਲੱਗਿਆ ਹੋਇਆ ਪੂਰਾ ਵਧੀਆ, ਤੇ ਸਾਰੀ ਕਰੋਕਰੀ ਵਗੈਰਾ ਬਾਈ ਹੋਣਾਂ ਨੇ ਬਾਹਰੋਂ ਮੰਗਾਈ ਹੋਈ ਹੈਗੀ, ਪੂਰਾ ਵਧੀਆ ਪ੍ਰਬੰਧ ਕਰਿਆ ਹੋਇਆ। ਤੇ ਰੋਟੀ ਪਾਣੀ ਦੇ ਵਿੱਚ ਦੇਖ ਲਓ ਜੀ, ਅਚਾਰ, ਸਲਾਦ, ਚੌਲ, ਆ ਰਾਇਤਾ ਪਿਆ ਹੈਗਾ ਜੀ। ਇੱਧਰ ਸਬਜ਼ੀ ਹੈ ਜੀ ਪਨੀਰ ਦੀ। ਤੇ ਸਾਰੇ ਜਿਹੜੇ ਬਾਈ ਹੁਣੀ ਨੇ ਰੋਟੀ ਪਾਣੀ ਆਪਣਾ ਖਾਈ ਜਾ ਰਹੇ ਨੇ। ਬਹੁਤ ਹੀ ਘੈਂਟ ਪ੍ਰਬੰਧ ਆ ਜੀ ਰੋਟੀ ਪਾਣੀ ਦਾ, ਬਹੁਤ ਸੋਹਣਾ ਪ੍ਰਬੰਧ ਆ। ਆਪਾਂ ਵੀ ਖਾਂਦੇ ਹੈਗੇ ਜੀ ਰੋਟੀ ਹੁਣ। ਹੁਣ ਇਹ ਰੋਟੀ ਖਾਈ ਜਾਂਦੇ ਆ। ਤੇ ਕਮੇਟੀ ਮੈਂਬਰ ਨੇ ਪਿੰਡ ਦੇ ਜੀ ਸਾਰੇ ਜਿਹੜੇ ਬਾਈ ਨੇ ਰੋਟੀ ਪਾਣੀ ਖਾਈ ਜਾਂਦੇ, ਕੂਲਰ ਵਗੈਰਾ ਲਾਏ ਹੋਏ ਆ ਸਾਰੇ, ਗਰਮੀ ਕਰਕੇ ਟੇਬਲ ਟੂਬਲ ਲੱਗੇ ਹੋਏ ਆ, ਪੂਰਾ ਘੈਂਟ ਵਿਆਹ ਵਾਲਾ ਮਾਹੌਲ ਹੈਗਾ। ਬਹੁਤ ਹੀ ਸੋਹਣਾ ਰੋਟੀ ਪਾਣੀ ਦਾ ਪ੍ਰਬੰਧ ਕਰਿਆ ਜੀ ਬਾਈ ਹੁਣਾਂ ਨੇ ਪਿੰਡ ਵਾਲਿਆਂ ਵੱਲੋਂ। ਲਓ ਜੀ,
ਲਓ ਜੀ, ਬਾਈਆਂ ਨੇ ਆਈਸਕ੍ਰੀਮ ਦੀ ਸੇਵਾ ਵੀ ਲਾਈ ਹੋਈ ਆ ਕਹਿੰਦੇ।
ਇਹ ਦਸ ਰੁਪਏ ਜੀ।
ਦਸ ਰੁਪਈਏ ਲਾਉਣੀ ਬਹੁਤ ਵਧੀਆ ਵੀਰੇ, ਚਾਹੇ ਦਸ ਰੁਪਈਏ ਹੁਣ ਕਿਉਂ ਵੀਰੇ, ਨਹੀਂ ਕੋਈ ਖੜਾਉਂਦਾ ਹੀ ਨਹੀਂ ਇੱਥੇ। ਹੋਰ ਅਗਲਾ ਹੋਰ ਪ੍ਰਬੰਧ ਆਪਾਂ ਨੂੰ ਤਾਂ ਵੀਰੇ ਬੜਾ ਵਧੀਆ ਲੱਗਿਆ ਪ੍ਰਬੰਧ ਆ।
ਬਹੁਤ ਵਧੀਆ ਬਾਈ ਜੀ, ਰੋਟੀ ਪਾਣੀ
ਬਾਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਸਾਰੇ ਕਬੂਤਰਬਾਜ਼ਾਂ ਦਾ ਜਿਹੜੇ ਸਾਡੇ ਪਿੰਡ ਬਾਜ਼ੀਆਂ ਛੱਡਦੇ ਆ, ਤੇ ਬਹੁਤ ਇਨਸਾਫ ਵਾਲੀ ਬਾਜੀ ਹੁੰਦੀ ਆ।
ਹਾਂ ਜੀ ਹਾਂ,
ਬਾਕੀ ਅੱਜ ਹੋਊ ਸਿਰਾ, ਦੇਖਦੇ ਆ ਕੌਣ ਲਿਆਂਦਾ ਮੋਟਰਸਾਈਕਲ।
ਦੇਖਦੇ ਆ ਕੀ ਬਣਦਾ। ਸਹੀ ਗੱਲ ਆ ਜੀ।
ਤੇ ਲਓ ਵੀ ਮੁੰਡਿਓ, ਆ ਬਾਈ ਦੀ ਨਾ ਡਿਊਟੀ ਸੀਗੀ ਪੂਰੀ ਪਾਣੀ ਤੇ, ਤੇ ਬਹੁਤ ਸੇਵਾ ਕੀਤੀ ਹੈ ਬਾਈ ਨੇ ਅੱਜ ਪਾਣੀ ਦੀ।
ਟਾਈਮ ਦਾ ਬੈਠਣ ਨੂੰ। ਏ ਏ ਏ ਏ ਏ ਏ ਏ ਏ ਏ ਬਹਿ ਗਿਆ।
ਹਾਂਜੀ ਬਾਈ, ਪੌਣੇ ਕੁ ਤਿੰਨ ਵਜੇ ਦਾ ਟਾਈਮ ਹੋ ਗਿਆ ਤੇ ਬਾਕੀ ਕਾਪੀ ਵਾਲਿਆਂ ਨੂੰ ਪੁੱਛਿਆ ਸੀਗਾ ਵੀ ਕਿੰਨੇ ਕਬੂਤਰ ਕੱਟੇ ਗਏ, ਉਹ ਉਹਨਾਂ ਨੇ ਦੱਸਿਆ ਨਹੀਂ ਹੈਗਾ ਕੁਛ। ਉਹ ਕਹਿੰਦੇ ਵੀ ਬਾਅਦ ਚ ਐਂਡ ਤੇ ਦੱਸਾਂਗੇ ਅਸੀਂ ਕਿੰਨੇ ਕਬੂਤਰ ਕੱਟੇ ਗਏ ਨੇ। ਪਰ ਆਪਾਂ ਲਗਭਗ ਅੰਦਾਜ਼ਾ ਲਾਈਏ ਵੀ ਜਿਹੜੇ ਹਿਸਾਬ ਨਾਲ ਨਾਮ ਬੋਲੇ ਸੀਗੇ, ਨਾਮ ਸੁਣੀ ਗਏ ਆਪਾਂ, ਕਬੂਤਰ ਜਿਹੜੇ ਜਿਹੜੇ ਕੱਟੇ ਗਏ ਨੇਗੇ, ਚਾਲੀ ਪੰਜਾਹ ਕੇ ਕਬੂਤਰ ਨੇ ਜਿਹੜੇ ਉਹ ਸਹੀ ਹੋਣਗੇ। ਤੇ ਬਾਕੀ ਆਪਾਂ ਤੁਹਾਨੂੰ ਅਪਡੇਟ ਦਵਾਂਗੇ ਜਦੋਂ ਵੀ ਆਪਾਂ ਨੂੰ ਦੱਸ ਦਿਆਂਗੇ ਉਹ ਕਿੰਨੇ ਕਬੂਤਰ ਨੇ। ਤੇ ਪੁੱਛਿਆ ਸੀਗਾ ਕਾਪੀ ਵਾਲੇ ਨੂੰ, ਕਬੂਤਰ ਵਗੈਰਾ ਚੈੱਕ ਕਰੀ ਜਾਂਦੇ ਨੇ ਸਾਰੇ ਨੇ, ਕਬੂਤਰ ਵਗੈਰਾ ਸਾਰੇ ਚੈੱਕ ਕਰਾਈ ਜਾਂਦੇ ਨੇ ਕਿ ਬਾਈ ਉਹਨਾਂ ਦੇ ਕਈਆਂ ਦਾ ਟਾਈਮ ਟੂਮ ਲੱਗਿਆ ਹੋਇਆ ਹੈਗਾ, ਉਹਦੇ ਕਰਕੇ ਉੱਧਰ ਬਿਜੀ ਨੇ। ਤੇ ਜ਼ੋਰ ਸਾਰਿਆਂ ਦਾ ਪੂਰਾ ਲੱਗਿਆ ਹੋਇਆ। ਤੇ ਪਹਿਲੇ ਵਾਲੇ ਨੂੰ ਮੋਟਰਸਾਈਕਲ ਆ ਜੀ, ਦੂਜੇ ਵਾਲੇ ਨੂੰ ਕੂਲਰ, ਨਾ ਸੌਰੀ ਦੂਜੇ ਵਾਲੇ ਨੂੰ ਫਰਿੱਜ, ਤੀਜੇ ਵਾਲੇ ਨੂੰ ਕੂਲਰ ਆ ਜੀ। ਤੇ ਇਹ ਇਨਾਮ ਦੇਣੇ ਹੈਗੇ। ਤੇ ਬਾਕੀ ਦੇਖੋ ਕੀ ਬਣਦਾ ਐਂਡ ਤੇ, ਦਿਖਾਉਣੇ ਆਪਾਂ ਤੁਹਾਨੂੰ ਸਾਰਾ ਰਿਜ਼ਲਟ ਅੱਜ ਦੀ ਬਾਜੀ ਦਾ। ਸੋ ਬਈ ਗਰਮੀ ਹੈਗੀ ਆ ਬਾਹਲੀ, ਤੇ ਹੁਣ ਮੈਨੂੰ ਨਹੀਂ ਪਤਾ ਵੀ ਤੁਹਾਨੂੰ ਉੱਪਰ ਕਬੂਤਰ ਦਿਖਦੇ ਹੋਣਗੇ, ਪਰ ਆਪਾਂ ਕੋਸ਼ਿਸ਼ ਕਰਦੇ ਵੀ ਤੁਹਾਨੂੰ ਦਿਖਾਈਏ। ਟੈਂਪਰੇਚਰ ਬਿਆਲੀ ਤਰਤਾਲੀ ਤੇ ਪਹੁੰਚਿਆ ਪਿਆ ਗਾ ਤੇ ਕਬੂਤਰਾਂ ਦਾ ਵੀ ਪੂਰਾ ਜ਼ੋਰ ਲੱਗਿਆ ਹੋਇਆ ਗਰਮੀ 'ਚ। ਤੇ ਨਾਲ ਹੀ ਜਿਨ੍ਹਾਂ ਦੇ ਕਬੂਤਰ ਨੇ ਬਾਈ ਹੁਣੀ, ਉਹਨਾਂ ਦਾ ਵੀ ਪੂਰਾ ਜ਼ੋਰ ਲੱਗਿਆ ਹੋਇਆ। ਇਹੋ ਜਿਹੀ ਗਰਮੀ ਤਾਂ ਕਹਿੰਦੇ ਬਾਈ ਹੁਣਾਂ ਨੂੰ ਬਰਫ਼ ਵਰਗੀ ਲੱਗਦੀ ਆ। ਸੋ ਨਿਗਾਹ ਟਿਕਾਈ ਹੋਈ ਆ ਸਾਰਿਆਂ ਨੇ ਆਪੋ ਆਪਣੇ ਕਬੂਤਰਾਂ ਦੇ ਵਿੱਚ। ਤੇ ਬਾਕੀ ਆਪਾਂ ਤੁਹਾਨੂੰ ਦੱਸਦੇ ਕਿੰਨੇ ਕਬੂਤਰ ਰਹਿੰਦੇ ਆ। ਇੱਕ ਵਾਰੀ ਗੱਲਬਾਤ ਕਰਦੇ ਆ ਕਾਪੀ ਵਾਲੇ ਨਾਲ, ਉਹਨਾਂ ਨੂੰ ਟਾਈਮ ਵਾਲੇ ਕਲੀਅਰ ਕਰ ਲੈਣ ਦਿਓ ਇੱਕ ਵਾਰੀ, ਫਿਰ ਦੱਸਦੇ ਆਪਾਂ ਤੁਹਾਨੂੰ।
ਤੇਜਿੰਦਰ ਵਸੀਆਂ, ਰਵੀ ਵਸੀਆਂ, ਮਨਜਿੰਦਰ ਕਨੇਡਾ, ਅਮਨਾ ਚਗਾਵਾ, ਜਗਨ ਚਗਾਵਾ, ਪ੍ਰਦੀਪ ਆਸਟ੍ਰੇਲੀਆ, ਦੀਪ ਬੱਦੋਵਾਲ, ਰਾਜਦੀਪ ਲੱਖਾ, ਦਲਵਿੰਦਰ ਚੌਕੀਮਾਨ, ਗੁਰਮੇਲ ਝੋਲੜਾ, ਜੀਤੀ ਲੱਖਾ, ਗੁਰਦੀਪ ਭੁੱਟਾ, ਸੋਨੀ ਬ੍ਰਹਮਪੁਰ, ਰਾਜੂ ਬੋਚਕਰ, ਟੀਨਾ ਮਾਲਟਾ, ਫੌਜੀ ਅਲਕੜੇ। ਇਹ ਕਬੂਤਰ ਬਾਈ ਸਾਡੇ ਕੋਲੇ ਪਾਸ ਆ ਤੇ ਹੌਲ ਹੰਗਾਰੇ ਨਾਲ ਜਿਹੜੇ ਕਬੂਤਰ ਤੁਹਾਡੇ ਹੈਗੇ ਆ ਉਹ ਪਾਸ ਕਰਾ ਦਿਓ। ਕੱਲਾ ਕੱਲਾ ਬੰਦਾ ਪਾਸ ਕਰਾ ਦਿਓ, ਕਿਸੇ ਤੇ ਕੋਈ ਟਾਈਮ ਨਹੀਂ ਵੀਰੇ ਹਜੇ। ਉਹਨੂੰ ਆਪਾਂ ਪਾਸ ਕਰ ਲਾਂਗੇ। ਤਿੰਨ ਪੰਜ ਤੋਂ ਟਾਈਮ ਆ ਵੀਰੇ, ਤਿੰਨ ਪੰਜ ਤੋਂ ਤਿੰਨ ਪੈਂਤੀ ਪਿੱਛੇ ਕਬੂਤਰ ਵਿਖਾ ਦਿਓ ਬਾਈ, ਪਾਸ ਕਰਾ ਦਿਓ ਜਿਹਦੇ ਕੋਲੇ ਵੀ ਹੋਇਆ।
ਤਿੰਨ ਵੱਜ ਕੇ ਪੰਜ ਮਿੰਟ ਹੋ ਗਏ ਤੇ ਜਿਹੜੇ ਨਾਮ ਸੁਣੇ ਨੇ ਤੁਸੀਂ ਸੋਲਾਂ, ਇਹ ਸੋਲਾਂ ਕਬੂਤਰ ਸਹੀ ਨੇ। ਤੇ ਇਹਨਾਂ ਦੇ ਵਿੱਚੋਂ ਇੱਕ ਕਬੂਤਰ ਫੌਜੀ ਅਲਕੜੇ ਵਾਲਾ ਉਹ ਕੱਟਿਆ ਗਿਆ, ਉਹ ਬਾਈ ਨੇ ਆਪ ਹੀ ਕਟਾਇਆ ਸੀ ਤੇ ਉਹ ਬਾਈ ਨੇ ਆਪਦਾ ਕਬੂਤਰ ਆਪ ਹੀ ਕਟਾਇਆ, ਉਹ ਬੈਠ ਗਿਆ ਸੀ। ਤੇ ਬਾਕੀ ਪੰਦਰਾਂ ਕਬੂਤਰ ਨੇ ਜਿਹੜੇ ਹੁਣ ਸਹੀ ਨੇ, ਤੇ ਬਾਕੀਆਂ ਤੇ ਤਿੰਨ ਵੱਜ ਕੇ ਪੰਜ ਮਿੰਟ ਤੋਂ ਟਾਈਮ ਲੱਗਿਆ ਹੈਗਾ ਜੀ।
ਮਨਜਿੰਦਰ ਕਨੇਡਾ ਸ਼ਾਮਲ, ਅਮਨ ਚਗਾਵਾ ਸ਼ਾਮਲ, ਜਗਨ ਚਗਾਵਾ ਸ਼ਾਮਲ, ਪ੍ਰਦੀਪ ਆਸਟ੍ਰੇਲੀਆ ਸਹੀ ਆ ਨਾ ਕਬੂਤਰ? ਬਸ ਸਹੀ ਆ, ਸ਼ਾਮਲ, ਰਾਜਦੀਪ ਲੱਖਾ, ਦਲਵਿੰਦਰ ਚੌਕੀਮਾਨ, ਗੁਰਮੇਲ ਝੋਲੜਾ, ਸੋਨੀ ਰਾਜੂ ਬੁਸ਼ਕਰ, ਟੀਨਾ ਮਾਨਸਾ, ਫਤਿਹ ਕੌਂਕੇ, ਗੁਰਵੀਰ ਬਸੀਆਂ, ਕਾਲਾ ਮਲੇਸੀਆ, ਮਣੀ ਬਿੱਜਲ, ਬੂਟਾ ਬਸੀਆਂ, ਸੈਂਡੀ ਮਾਨਸਾ, ਬਿੱਟੀ ਫਤਿਹਪੁਰ, ਫੌਜੀ ਸਵਾਜਪੁਰਾ, ਗੈਰੀ ਚੀਮਾ, ਜੱਗਾ ਕੋਟਚੀਮਾ, ਬੱਗਾ ਫੱਲੇਵਾਲ। ਇਹ ਕਬੂਤਰ ਸ਼ਾਮਲ ਹੋਏ। ਜਿਹਦਾ ਕਬੂਤਰ ਆਉਂਦਾ ਪਾਸ ਕਰਾ ਲਿਓ, ਰੌਲਾ ਨਾ ਪਾਇਓ, ਠੀਕ ਆ? ਜਿਹੜੇ ਪਾਸ ਆ, ਰਾਜਨ ਬਸੀਆਂ, ਅਮਨਾ ਆਗਰੂ, ਗੈਰੀ ਚੀਮਾ, ਸੈਂਡੀ ਮਾਨਸਾ, ਬਲਵਿੰਦਰ ਚੌਕੀਮਾਨ, ਸੁੱਖ ਬਰਾੜ ਬੁਲਾਰੇ ਵਾਲਾ, ਅਮਨਾ ਚਗਾਵਾ, ਡਿੱਪੀ ਫਤਿਹਪੁਰ, ਸੋਨੀ ਬ੍ਰਹਮਪੁਰ, ਮਨਜਿੰਦਰ ਕੈਨੇਡਾ। ਇਹ ਕਬੂਤਰ ਬਾਈ ਪਾਸ ਆ। ਹੁਣ ਇੱਕ ਮਿੰਟ ਵੀਰੇ, ਉਧਰਲੇ ਪਾਸੇ ਹੋਇਆ ਵੀਰ ਬਣਿਆ, ਇੱਕ ਮਿੰਟ। ਤੇ ਜਿਹਦਾ ਕਬੂਤਰ ਫਿਰਦਾ ਉਹਦਾ ਵੀਰੇ ਇੱਕ ਮਿੰਟ, ਗੱਲ ਤਾਂ ਉਹ ਗੱਲ ਤਾਂ ਸੁਣ ਲਾ। ਜਿਹਦਾ ਕਬੂਤਰ ਪਾਸ ਹੁੰਦਾ ਪਾਸ ਕਰਾ ਦਿਓ, ਹਜੇ ਟਾਈਮ ਨਹੀਂ ਹੈਗਾ। ਟਾਈਮ ਕਿਦੋਂ ਤੋਂ ਲਾਵਾਂ ਬਾਈ? ਤਿੰਨ ਪੰਜਾਹ ਤੋਂ ਟਾਈਮ ਲਾਵਾਂਗੇ, ਤਿੰਨ ਪੰਜਾਹ ਤੋਂ ਟਾਈਮ ਲਾਵਾਂਗੇ ਬਾਈ, ਚਾਰ ਵੀਹ ਤੱਕ ਟਾਈਮ ਲਾਵਾਂਗੇ, ਤਿੰਨ ਪੰਜਾਹ ਤੋਂ।
ਤੇ ਉੱਪਰ ਆ ਗਏ ਸੀਗੇ ਬਾਈ ਆਪਾਂ। ਅੱਠ ਨੌ ਕਬੂਤਰਾਂ ਦੇ ਨਾਮ ਜਿਹੜੇ ਬੋਲੇ ਸੀਗੇ ਉਹ ਸਹੀ ਆ, ਤੇ ਬਾਕੀ ਕਬੂਤਰ ਬਾਈ ਉਹਨਾਂ ਨੂੰ ਦਿਸੇ ਨਹੀਂ ਹੈਗੇ, ਉਹਨਾਂ ਤੇ ਟਾਈਮ ਲੱਗੂਗਾ। ਫਿਲਹਾਲ ਅੱਠ ਨੌ ਕਬੂਤਰ ਨੇ ਜਿਹੜੇ ਸਹੀ ਨੇ, ਆਪਾਂ ਉੱਪਰ ਆ ਗਏ। ਤੇ ਇਕੱਠ ਬਾਹਲਾ ਉੱਪਰ, ਜਿਨ੍ਹਾਂ ਦੇ ਕਬੂਤਰ ਦਿਖੇ ਨਹੀਂ ਹੈਗੇ ਬਾਈ ਉਹਨਾਂ ਦੇ, ਉਹ ਕਬੂਤਰ ਆਪੋ ਆਪਣੇ ਚੈੱਕ ਕਰਾ ਰਹੇ ਨੇ। ਤੇ ਧੁੱਪ ਵੀਰੇ ਬਹੁਤ ਜ਼ਿਆਦਾ ਆ ਗਈ, ਗਰਮੀ ਤੁਸੀਂ ਐ ਮੰਨ ਕੇ ਚੱਲੋ ਵੀ ਅੱਜ ਬਿਆਲੀ ਤਰਤਾਲੀ ਤੇ ਪਹੁੰਚਿਆ ਪਿਆ ਟੈਂਪਰੇਚਰ, ਫੇਰ ਗਰਮੀ ਪੂਰੀ ਜ਼ਿਆਦਾ ਆ। ਆਉਂਦੇ ਆ ਬਈ ਚਾਰ ਪੰਜ ਕਬੂਤਰ ਆ ਫਿਰਦੇ ਆ। ਆ ਫਿਰਦੇ ਨੇ, ਕਬੂਤਰਾਂ ਦਾ ਜ਼ੋਰ ਪੂਰਾ ਲੱਗਿਆ ਹੋਇਆ ਬਾਈ। ਆ ਜਮਾਂ ਨੇੜੇ ਹੋ ਕੇ ਲੰਘਦੇ ਆ ਬਈ ਕਬੂਤਰ, ਆ ਦੇ ਜਮਾਂ ਨੇੜੇ ਹੋਏ ਪਏ ਨੇ, ਕਬੂਤਰਾਂ ਦਾ ਜ਼ੋਰ ਪੂਰਾ ਲੱਗਿਆ ਪਿਆ।
ਵੀਰੇ, ਜਿਹੜੇ ਕਬੂਤਰ ਸ਼ਾਮਲ ਹੋ ਕੇ ਗਏ ਸਾਡੇ ਕੋਲ, ਸੁਣ ਲਿਓ ਮਾੜਾ ਜਿਹਾ। ਆਮਲਾ ਆਂਡਲੂ, ਸੱਜੀ ਬਗਲ ਲਾਲ, ਖੱਬੇ ਪਾਸੇ ਲਾਲ ਡੰਡਾ ਤੇ ਕਾਲੀ ਟੌਰੀ। ਇੱਕ ਕਬੂਤਰ ਹੋ ਕੇ ਗਿਆ ਜੀ ਕਾਲੇ ਟੂਸੇ, ਗੁਲਾਬੀ ਟੌਰੀ।
ਮਨਜਿੰਦਰ ਕੈਨੇਡਾ, ਮਨਜਿੰਦਰ ਕੈਨੇਡਾ ਜੀ ਇਹ।
ਹਾਂ, ਇੱਕ ਆਹ ਕਬੂਤਰ ਆਹ ਵਿਖਾਉਂਦੇ ਆ ਮਾਨਸਾ ਵਾਲੇ, ਕੀ ਨਾਮ?
ਗੈਰੀ ਚੀਮਾ।
ਗੈਰੀ ਆ ਚੜੀ ਜਾਂਦੀ।
ਉਹ ਲਾਲ ਦੀ ਚਾਹ ਬਹਿ ਗਿਆ ਬਈ। ਬਾਈ ਤਿੰਨ ਹੀ ਪਾਸ ਹੋਇਆ, ਤਿੰਨ ਹੋਇਆ ਬਾਈ ਪਾਸ, ਤਿੰਨ।
ਇੱਕ ਆਮਣੇ ਬਾਈ ਨਿਗਾਹ ਰੱਖੀ ਕਬੂਤਰ।
ਹੋਰ ਤੈਨੂੰ ਬਾਹਰ ਕਰ।
ਤੇ ਤਿੰਨ ਕਬੂਤਰ ਨੇ ਬਈ, ਇਹ ਨਾਮਾਂ ਤੇ ਉੜਦੇ ਆ ਤਿੰਨੇ। ਆ ਨਾਮ ਤੁਸੀਂ ਸੁਣ ਹੀ ਲਏ।
ਤੇ ਗੈਰੀ ਚੀਮਾ ਕਬੂਤਰ ਇਕੱਲਾ ਹੀ ਫਿਰਦਾ ਵੀਰੇ, ਤੇ ਕੀਪੇ ਸਵਾਲ ਦਾ ਸਾਂਭਿਆ ਹੋਇਆ ਕਬੂਤਰ ਆ ਉਹ। ਤੇ ਬਾਕੀ ਦੋ ਕਬੂਤਰ ਬਾਈ ਪਾਸ ਕਰਾਉਂਦੇ ਆ, ਗੈਰੀ ਚੀਮਾ ਫਿਰਦਾ ਜੀ ਇਕੱਲਾ।
ਗੈਰੀ ਚੀਮਾ ਫਿਰਦਾ ਇੱਕੋ ਕੱਲਾ, ਗੈਰੀ ਚੀਮਾ ਫਿਰਦਾ। ਦੂਜੇ ਤੇ ਗੰਭੀਰ ਬੱਸੀਆਂ,
ਕੱਲਾ ਸਾਡਾ ਫਿਰਦਾ, ਤੂੰ ਕਹਿੰਦਾ ਕੱਲਾ ਸਾਡਾ ਫਿਰਦਾ।
ਆਹੋ ਹੈਗਾ।
ਠੀਕ ਆ, ਠੀਕ ਆ ਬਾਈ, ਠੀਕ ਆ, ਠੀਕ ਆ ਬਾਈ, ਤੁਹਾਡਾ ਫਿਰਦਾ।
ਤੀਜੇ ਤੇ ਮਨਜਿੰਦਰ ਕੈਨੇਡਾ, ਬਾਕੀ ਤੇ ਆ ਮਨਜਿੰਦਰ ਕੈਨੇਡਾ। ਟਾਈਮ ਤੇ ਕਿਹੜੇ ਆ ਹੁਣ? ਟਾਈਮ ਹੈਗਾ
ਬਾਕੀ ਟਾਈਮ ਹੀ ਆ ਬਸ।
ਗੈਰੀ ਚੀਮਾ ਕੱਲਾ ਫਿਰਦਾ
ਮੋਟਰਾਂ ਤੇ ਉਹ ਚੰਗੀ ਵਾਲੀ ਫਿਰਦੀ।
ਦੂਜੇ ਨੰਬਰ ਤੇ ਆ ਬਾਈ ਗੰਭੀਰ, ਗੰਭੀਰ ਬੱਸੀਆਂ। ਹਾਂ ਠੀਕ ਆ। ਤੇ ਤੀਜੇ ਨੰਬਰ ਤੇ ਆ ਮਨਜਿੰਦਰ ਕੈਨੇਡਾ।
ਹਾਂ,
ਦੂਜੇ ਨੰਬਰ ਵਾਲੀ ਹੁਣ ਦੁਬਾਰੇ ਪਾਸ ਨਹੀਂ ਹੋਈ ਉਹ।
ਦੂਜੇ ਨੰਬਰ ਵਾਲੀ ਦੁਬਾਰੇ ਪਾਸ ਨਹੀਂ ਹੋਈ ਬਾਈ।
ਇਹ ਕਿੱਥੇ ਆ?
ਉਹਦੇ ਟਾਈਮ ਲਾ ਕੇ ਪੰਜ ਮਿੰਟ ਕਹੀ ਦਾ ਕਹੀ ਦਾ ਫਿਰ ਦੱਸੋ।
ਮਾਮਾ ਹੁਣ ਨਾਮਾਂ ਦੇ ਕਬੂਤਰ ਫਿਰਦੇ ਆ, ਦੇਖਣਗੇ ਤਾਂ ਇਹਦੀ ਤੇ ਇੱਥੇ ਆਪਣੀ
ਫੜ ਲਿਆ ਮਿੱਤਰੋ ਬਾਈ ਨੇ ਟੈਂਕੀ ਤੇ ਚੜ ਕੇ ਕਬੂਤਰ, ਉਹਦੇ ਲਈ ਆਉਂਦਾ,
ਕਬੂਤਰ ਫੜ ਲਿਆ ਬਾਈ ਨੇ ਉਹ ਉਹ ਮਾਰੀ ਛਾਲ,
ਉਹ ਮਾਰੀ ਸਾਲ ਮੁੰਡੇ ਨੇ।
ਕਬੂਤਰ ਆ ਗਏ ਕਹਿੰਦੇ।
ਦੇਖ ਕੇ ਕੀ ਦੇ
ਓਏ ਓਏ ਦੀਦਾ ਕੋਈ ਤਾਂ
ਉਹ ਦੀਦੇ ਆਏ ਕਹਿੰਦੇ
ਭਾਈ ਦਸ ਮਿੰਟ ਰਹਿ ਗਏ, ਦਸ ਦਸ ਮਿੰਟ ਰਹਿ ਗਏ, ਦੇਖ ਲਓ ਵੀ ਹੁਣ
ਰਹਿੰਦੇ ਆ ਭਾਈ ਤੁਹਾਡੇ।
ਦੂਜਾ ਵੀ ਐਵੇਂ ਸੰਧ ਨੂੰ ਲਾ ਦੇ ਮਾਮੇ।
ਤੀਹ ਤੋਂ ਤੁਹਾਡੇ ਤੇ ਵੀ ਟਾਈਮ ਆ, ਕੋਈ ਉੱਤੋਂ ਕਬੂਤਰ ਆ ਗਿਆ ਦਸਾਂ ਮਿੰਟਾਂ 'ਚ ਮੁੜ ਕੇ।
ਹਾਂ ਹਾਂ ਸਹੀ ਗੱਲ ਆ, ਲੈ ਬਾਈ।
ਤੀਹ ਤੋਂ ਪੰਜ ਸਟਾਰਟ ਆ, ਸਾਢੇ ਚਾਰ ਤੋਂ ਪੰਜ ਤੱਕ
ਟਾਈਮ ਹੋ ਗਿਆ ਬਾਈ ਹੁਣ ਜਿਹੜੀ ਫਿਰਦੀ ਸੀ ਜੇ ਉਹ ਦਸਾਂ ਮਿੰਟਾਂ 'ਚ ਜੇ ਆ ਗਿਆ
ਤੇ ਬਈ ਕਬੂਤਰ ਆ ਕੇ ਸਿੱਧਾ ਬਹਿ ਜਾ, ਮੁੜ ਕੇ ਫੇਰ ਟਾਈਮ ਲਾਵਾਂਗੇ।
ਰੂਲ ਤਾਂ ਰੂਲ ਹੀ ਆ ਯਾਰ। ਉਹੀ ਆ ਇਹਨਾਂ ਵਾਲੀ, ਉਹ ਥੱਲੇ ਉਹ ਵੀ ਤਾਂ ਚੜੀ ਵੀ ਆ।
ਕਹਾਂ ਜਾਓ ਨਾ ਐ ਨਿਗਰਾ ਕੈਮਰੇ ਦੀ ਪਾਵਰ ਜਾਈ ਨਾ ਯਾਰ।
ਉਹ ਬਾਈ ਗੱਲ ਸੁਣ ਲਓ, ਗੈਰੀ ਚੀਮਾ ਦੇ ਵੀ ਸਾਢੇ ਚਾਰ ਤੋਂ ਪੰਜ ਵਜੇ ਤੱਕ ਦਾ ਟਾਈਮ ਆ, ਉਹ ਕੱਲੀ ਪਾਸ ਹੋ ਕੇ ਗਈ ਆ। ਉਹਦਾ ਨੰਬਰ ਤਾਂ ਪਹਿਲੇ ਤੇ ਹੈਗੀ ਆ ਨਾ, ਪਹਿਲੇ ਨੰਬਰ ਤੇ ਹੈਗੀ ਆ, ਪਰ ਹੁਣ ਹੈ ਨਹੀਂ ਸਾਡੇ ਕੋਲ। ਨਹੀਂ ਪਰ ਉਹ ਟਾਈਮ ਉਵੇਂ ਹੀ ਚੱਲੀ ਜਾਊਗਾ, ਕਲੀਅਰ ਉਹ ਵੀ ਕਰਨੀ ਹੈ ਨਾ ਆਪਾਂ, ਉਹ ਫਿਰਦੀ ਆ ਆਪਣੇ ਉੱਤੇ। ਸਹੀ ਗੱਲ ਆ ਮੁੜ ਕੇ ਉਹ ਤਾਂ ਕਲੀਅਰ ਹੈ, ਰਾਤ ਵਾਲੀ ਗੱਲ ਨਾ ਨਾ ਕਰੋ, ਉਹਨੂੰ ਕਲੀਅਰ ਕਰੋ ਆਪਾਂ ਵੀ ਉਹ ਤੋਂ ਟਾਈਮ ਚੱਕੀਏ।
ਟਾਈਮ ਬਾਈ ਹਾਂ ਦੇਖੋ ਕਿੱਧਰ ਗਈ
ਹਾਂ ਉਹੀ ਮੈਂ ਤੁਹਾਨੂੰ ਕਹਿੰਦਾ ਵੀ ਇਹਨੂੰ ਪਾਸ ਕਰੋ।
ਆਪਣੀ ਆ ਹੱਥ ਆ ਜੀ ਆ ਤਾਰਾਂ।
ਕਿ ਵੀ ਮੇਰਾ ਤਾਂ ਖੜਾ ਕੱਟਿਆ ਗਿਆ ਬਾਈ, ਇਹਦਾ ਬਗਲਾ ਕਿਸੇ ਨੂੰ ਕੋਈ ਖੰਭ ਵੀ ਦੀਦਾ।
ਇੱਕ ਮਿੰਟ ਰਹਿ ਗਿਆ ਬਾਈ ਜੀ।
ਮਾਰ ਦੂੰ।
ਟਾਈਮ ਵਾਲਿਆਂ ਤੇ ਜਿਹੜਾ ਟਾਈਮ ਲਾਇਆ ਸੀ, ਇੱਕ ਮਿੰਟ ਰਹਿ ਗਿਆ ਜੀ ਉਹਦੇ ਚੋਂ।
ਬਾਈ ਦਾ ਰਹਿੰਦਾ ਰੂੰਦਾ ਬਸ।
ਤੇ ਹੁਣ ਰਿਕਾਰਡਿੰਗ ਨਹੀਂ ਕੱਟਣੀ, ਹੁਣ ਇਹੀ ਚਲਾਉਣੀ ਆ ਲਗਾਤਾਰ ਹੀ।
ਤੇ ਧਾਰਿਆ ਜਾਂਦਾ ਇਹ ਹੁਣ ਦੂਜਾ
ਹੀਟ ਨਾ ਹੋਵੇ ਹਨਾ।
ਕੋਈ ਕਬੂਤਰ ਨਹੀਂ ਉੱਤੇ ਦਿੰਦਾ ਹੁਣ।
ਹਾਂ ਬਾਈ, ਹੋ ਗਿਆ ਟਾਈਮ ਤੁਹਾਡਾ।
ਲਓ ਬਈ, ਟਾਈਮ ਹੋ ਗਿਆ ਜੀ।
ਠੀਕ ਹੈ ਜੀ,
ਟਾਈਮ ਪੂਰਾ ਮਿੱਤਰੋ।
ਬੋਲ ਦੇ।
ਸਹੀ ਹੋ ਕੇ ਗਿਆ ਨਾਲੇ ਉਹ
ਸਹੀ ਹੋ ਕੇ ਗਿਆ? ਹਾਂ, ਨਹੀਂ ਗਿਆ, ਹੋ ਗਿਆ ਉਹਦਾ ਸਹੀ ਗਿਆ ਉਹ।
ਉਹ ਸਹੀ ਪੰਦਰਾਂ ਮਿੰਟ ਬਾਅਦ ਕੱਲੀ ਉੱਡੀ ਵੀ ਹੈ, ਦਸ ਪੰਦਰਾਂ ਮਿੰਟ
ਸਾਰਿਆਂ ਨੂੰ ਦਿਖਿਆ ਹੀ ਆ।
ਉੱਡੀ ਆ, ਪੰਦਰਾਂ ਵੀਹ ਮਿੰਟ ਕੱਲੀ ਉੱਡੀ ਗਈ ਆ ਉਹ।
ਕੱਲੀ ਬਾਈ। ਗੈਰੀ ਚੀਮਾ ਪਹਿਲਾ,
ਕੱਲਾ ਮੋਟਰਸਾਈਕਲ ਤੇ ਰਹਿ ਗਿਆ ਗੈਰੀ ਚੀਮਾ।
ਲਓ ਜੀ, ਗੈਰੀ ਚੀਮਾ ਕੀਪਾ ਸੱਦੋਵਾਲ ਪਹਿਲਾ ਨੰਬਰ ਮੋਟਰਸਾਈਕਲ।
ਜਾ
ਫਰਿੱਜ,
ਤੀਜਾ ਜੀ ਮਨਿੰਦਰ ਕੈਨੇਡਾ।
ਕੂਲਰ।
ਠੀਕ ਹੈ, ਠੀਕ ਆ ਜੀ।
ਟਾਈਮ ਵਾਲਿਆਂ ਦਾ ਸਾਰਿਆਂ ਦਾ ਟਾਈਮ। ਓਏ ਪਹਿ- ਉਹ ਦੱਸ ਦੇ ਸਾਰਾ ਕੁਛ, ਪਹਿਲੇ ਨੂੰ ਇੰਨੀ ਜਿੱਤ ਸੀ, ਦੂਜੇ ਨੂੰ ਇੰਨੀ, ਤੀਜੇ ਨੂੰ ਇੰਨੀ।
ਭਾਈ ਗੈਰੀ ਚੀਮਾ ਪਹਿਲਾ ਮੋਟਰਸਾਈਕਲ, ਦੂਜਾ ਜੀ ਗੁਰਵੀਰ ਬਸੀਆਂ ਨਿੱਕਾ ਸਿੱਧਵਾਂ ਫਰਿੱਜ, ਤੀਜਾ ਜੀ ਮਨਿੰਦਰ ਕੈਨੇਡਾ ਮੋਨੂ ਬਸੀਆਂ ਕੂਲਰ।
ਆਹ ਬਾਈ ਦਾ ਕਬੂਤਰ ਜਿੱਤਿਆ ਜੀ ਗੈਰੀ ਚੀਮਾ।
ਬਹੁਤ ਬਹੁਤ ਵਧਾਈਆਂ ਵੀਰੇ ਤੁਹਾਨੂੰ।
ਵਧਾਈਆਂ ਜੀ। ਕਿਵੇਂ ਰਹੀ ਜੀ ਬਾਜੀ?
ਕਿਵੇਂ ਲੱਗੀ ਬਾਜੀ ਤੁਹਾਨੂੰ?
ਖੁਸ਼ ਹੋ ਜੀ ਪੂਰਾ?
ਬਹੁਤ ਵਧੀਆ ਬਾਜੀ ਹੋਈ ਵੀਰੇ।
ਚਲੋ ਬਹੁਤ ਬਹੁਤ ਵਧਾਈਆਂ ਵੀਰੇ ਤੁਹਾਨੂੰ। ਅੱਜ ਮੋਟਰਸਾਈਕਲ
ਚੀਨੇ ਮਾਰ
ਹਾਂ, ਕਿਹੜੀ ਜਗ੍ਹਾ ਤੋਂ ਆਏ ਸੀਗੇ ਵੀਰੇ?
ਜਿੱਤਿਆ ਜੀ?
ਢੋਲਣ ਜਿੱਤੀ ਆ ਵੀਰੇ ਪਹਿਲਾਂ ਇਹ।
ਤੇ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਚੀਮਿਆਂ ਤੋਂ ਵੀਰੇ, ਨਾਲ ਹੀ ਪਿੰਡ ਆ ਆਪਣਾ।
ਚੀਮਿਆਂ ਤੋਂ।
ਹਾਂ,
ਠੀਕ ਹੈ, ਠੀਕ ਹੈ।
ਚਲੋ ਵਧੀਆ।
ਤੇ ਕਬੂਤਰ ਵੀਰੇ ਚੀਨੇ ਮਾਨਸੇ ਨੇ ਸਾਂਭਿਆ ਸੀ?
ਨਾ ਨਾ, ਕਬੂਤਰ ਆਪ ਜ਼ਿਆਦਾ ਚੇਲੇ ਆ ਵੀਰੇ ਉਹਦੇ।
ਅੱਛਾ, ਠੀਕ ਹੈ, ਠੀਕ ਹੈ ਬਾਈ।
ਉਸਤਾਦ ਜੀ ਉਹਦੇ ਉਹ ਤਾਂ ਦੱਸਦਾ ਵੀਰੇ ਉਵੇਂ
ਉਸਤਾਦ ਚੀਨਾ ਮਾਨਸਾ ਬਾਈ ਹੁਣਾਂ ਦਾ ਜੀ। ਤੇ ਬਾਈ ਹੁਣਾਂ ਨੇ ਮੋਟਰਸਾਈਕਲ ਜਿੱਤਿਆ ਜੀ ਅੱਜ ਪਿੰਡ ਝੋਰੜਾਂ ਤੋਂ। ਵਧਾਈਆਂ ਵੀਰੇ ਬਹੁਤ ਬਹੁਤ ਜੀ।
ਵਧਾਈਆਂ ਵੀਰੇ।
ਤੇ ਆ ਜੀ ਪਹਿਲਾ ਨਾਮ ਸਵਰਗਵਾਸ ਜਗਜੀਤ ਸਿੰਘ ਫੌਜੀ ਦੀ ਯਾਦ ਵਿੱਚ ਸੱਤਵਾਂ ਕਬੂਤਰਬਾਜੀ ਮੁਕਾਬਲਾ ਪਿੰਡ ਝੋਰੜਾਂ, ਜ਼ਿਲ੍ਹਾ ਲੁਧਿਆਣਾ ਤੇ ਸਵਰਗਵਾਸ ਸੰਤੋਖ ਸਿੰਘ ਅਕਾਲੀ ਦੇ ਪੁੱਤਰ ਇੰਦਰਦੀਪ ਸਿੰਘ ਕੈਨੇਡਾ ਵੱਲੋਂ ਦਿੱਤਾ ਜਾ ਰਿਹਾ ਜੀ। ਤੇ ਇੱਧਰ ਦੂਜੇ ਨੰਬਰ ਵਾਲੇ ਨੂੰ ਦੇਈ ਜਾਊਗੀ ਜੀ ਫਰਿੱਜ, ਤੇ ਇਹ ਫਰਿੱਜ ਦਿੱਤੀ ਜਾਊਗੀ ਜੀ ਦਲਜੀਤ ਸਿੰਘ ਸਾਬਕਾ ਸਰਪੰਚ ਉਹਨਾਂ ਵੱਲੋਂ। ਤੇ ਇੱਧਰਲੇ ਪਾਸੇ ਜੀ ਤੀਜੇ ਨੰਬਰ ਵਾਲੇ ਨੂੰ ਆਹ ਕੂਲਰ ਦਿੱਤਾ ਜਾਊਗਾ ਜੀ, ਤੇ ਇਹ ਦਿੱਤਾ ਜਾਊਗਾ ਜੀ ਕੁਲਦੀਪ ਸਿੰਘ ਕਤਰ ਉਹਨਾਂ ਵੱਲੋਂ। ਤੇ ਨਾਲ ਇੱਧਰ ਵਿਸ਼ੇਸ਼ ਸਨਮਾਨ ਪਏ ਨੇ ਜੀ। ਤੇ ਪਹਿਲਾ ਹੈਗਾ ਜੀ ਗੋਨੀ ਅਯਾਲੀ ਜੀ, ਸੇਵਕ ਝੋਰੜਾਂ ਤੇ ਜੰਟਾ ਝੋਰੜਾਂ ਵੱਲੋਂ ਦਿੱਤਾ ਜਾ ਰਿਹਾ ਜੀ ਇਹ। ਤੇ ਨੰਬਰ ਦੋ ਤੇ ਹੈਗਾ ਜੀ ਨੈਬ ਹਰਾਜ ਰਾਜਵੀਰ ਗਿੱਲ ਕੈਨੇਡਾ ਵੱਲੋਂ ਤੇ ਸੋਨੂ ਝੋਰੜਾਂ ਵੱਲੋਂ। ਤੇ ਨੰਬਰ ਇੱਧਰ ਤਿੰਨ ਤੇ ਆ ਗਿਆ ਜੀ ਬੂਟਾ ਗਿੱਲ ਬੁਰਜਾਂ, ਤੇ ਇਹ ਸੁੱਖਾ ਗੋਰਾ ਗੁਰਬਚਨ ਲੱਖਾ ਤੇ ਨਾਣਾ ਵੱਲੋਂ ਦਿੱਤਾ ਜਾ ਰਿਹਾ ਜੀ। ਤੇ ਨਾਲ ਹੀ ਇੱਧਰ ਕੀਪਾ ਹਿੱਸੋਵਾਲ, ਤੇ ਇਹ ਸੋਨੂ ਝੋਰੜਾਂ ਸੇਬੂ ਝੋਰੜਾਂ ਵੱਲੋਂ ਦਿੱਤਾ ਜਾ ਰਿਹਾ ਜੀ। ਸੋ ਇਹ ਨੇ ਅੱਜ ਦੇ ਨਾਮ।
ਹਾਂ ਬਾਈ ਜੀ, ਗੈਰੀ ਚੀਮਾ ਪਹਿਲਾ ਮੋਟਰਸਾਈਕਲ, ਕੀਪਾ ਹਿੱਸੋਵਾਲ ਗਰੁੱਪ, ਪਹਿਲਾ ਇਨਾਮ ਜੀ ਮੋਟਰਸਾਈਕਲ। ਠੀਕ ਆ ਜੀ। ਬਾਈ ਜੀ, ਆ ਨਾਲ ਸਨਮਾਨ ਆ ਬੂਟਾ ਗਿੱਲ ਬੁਰਜ ਤੇ ਕੀਪਾ ਬਾਈ ਹਿੱਸੋਵਾਲ, ਇਹਨਾਂ ਦਾ ਸਨਮਾਨ ਆ ਬਾਈ ਝੋਲੜਾ ਵਾਲੇ ਸਾਰੀ ਕਮੇਟੀ ਅੰਨੀਓ ਕਬੂਤਰਬਾਜ਼ ਵਾਲੀਆਂ ਬੰਦੀਆਂ।
ਠੀਕ ਹੈ ਜੀ।
ਠੀਕ ਆ ਜੀ। ਚਲੋ ਬਈ ਹੁਣ ਦੂਜੇ ਨੰਬਰ ਵਾਲੇ ਆ ਜਾਓ ਬਾਈ। ਬਾਈ ਵਧਾਈਆਂ ਪਹਿਲੇ ਵਾਲਿਆਂ ਨੂੰ। ਬਾਈ ਜੀ, ਇਹ ਆ ਦੂਜਾ ਨਾਮ ਗੁਰਵੀਰ ਬਸੀਆਂ, ਨਿੱਕਾ ਸਿੱਧਵਾਂ ਗਰੁੱਪ, ਇਹਨਾਂ ਦਾ ਜੀ ਦੂਜਾ ਨਾਮ ਫਰਿੱਜ ਆ।
ਤਾੜੀਆਂ ਲਾ ਦਿਓ ਜੀ। ਫੜ ਜੋ ਬਈ।
ਬਾਈ ਜੀ ਆਹੋ ਬਾਈ ਜੀ, ਤੀਜਾ ਨਾਮ ਆ ਮਨਜਿੰਦਰ ਕੈਨੇਡਾ, ਮੋਨੂ ਬੱਸੀਆਂ, ਇਹਨੂੰ ਬਾਈ ਜੀ ਕੂਲਰ ਆ। ਬਾਈ ਕੁਲਦੀਪ ਸਿੰਘ ਕਤਰ ਵਾਲੇ, ਊਂ ਤਾਂ ਅਸੀਂ ਮਨੀਲਾ ਵਾਲੇ ਕਹਿੰਦੇ ਆ ਇਹਨਾਂ ਨੂੰ, ਮਨੀਲਾ ਵਾਲਿਆਂ ਦੇ ਵੱਜਦੇ ਆ, ਉਹਨਾਂ ਨਹੀਂ ਆ ਬਾਈ ਜੀ।
ਹੈਗਾ।
ਆ ਬਾਈ ਦਾ ਮੁੰਡਾ ਵਾ ਕੁਲਦੀਪ ਦਾ, ਬਹੁਤ ਬਹੁਤ ਧੰਨਵਾਦ ਬਾਈ ਇਹਨਾਂ ਦਾ ਨਾਮ ਦੇਣ। ਬਾਈ ਜੀ, ਬਾਈ ਦਾ ਸਨਮਾਨ ਆ ਬਾਈ ਨਾਇਬ ਹਰਾਜ, ਸਟਾਰ ਕਬੂਤਰਬਾਜ਼ ਆ ਬਾਈ ਨਾਇਬ ਹਰਾਜ, ਮੁਕਤਸਰ ਜ਼ਿਲ੍ਹੇ ਚੋਂ ਆਇਆ ਵਾ ਸਾਡੇ ਕੋਲੇ, ਅਸੀਂ ਵਿਸ਼ੇਸ਼ ਤੌਰ ਤੇ ਇਹਦਾ ਸਨਮਾਨ ਕਰਦੇ ਆ। ਤੇ ਸਨਮਾਨ ਹੈਗਾ ਜੀ ਰਾਜਵੀਰ ਗਿੱਲ ਕੈਨੇਡਾ ਵੱਲੋਂ ਤੇ ਸੋਨੂ ਝੋਲੜਾ ਸਰਪੰਚ ਸਾਹਿਬ ਦੇ ਭਤੀਜਾ ਹੀ ਆ ਜੀ ਬਾਹਰ ਕੈਨੇਡਾ 'ਚ, ਉਹਨਾਂ ਵੱਲੋਂ ਬਾਈ ਦਾ ਸਨਮਾਨ ਆ ਸਨਮਾਨ ਆ। ਅਸੀਂ ਸਾਰੀ ਕਮੇਟੀ ਬਾਈ ਦਾ ਬਹੁਤ ਧੰਨਵਾਦ ਕਰਦੇ ਹਾਂ।
ਤਾੜੀਆਂ।
ਬਾਈ ਜੀ, ਇੱਕ ਸਨਮਾਨ ਆਹਾ ਜੀ ਬਾਈ ਗੋਨੀ ਵਾਲੀ ਤੇ ਬਾਈ ਟੋਨੀ ਵਾਲੀ, ਇਹਨਾਂ ਦਾ ਸਨਮਾਨ ਆ ਜੀ ਸੇਵਕ ਝੋਲੜਾ, ਜਾਂਟਾ ਝੋਲੜਾ ਤੇ ਸਾਰੀ ਕਮੇਟੀ ਵੱਲੋਂ ਇਹਨਾਂ ਦਾ ਸਨਮਾਨ ਆ। ਸੁਮਨ ਝੋਲੜਾ, ਇਹਨਾਂ ਦੇ ਆ ਜੀ ਗਰੁੱਪ ਦੇ ਨਿਓ ਬਾਈ ਟੋਨੀ ਵਾਲੀ ਤੇ ਗੋਨੀ ਵਾਲੀ ਦਾ ਸਨਮਾਨ ਆ।
ਠੀਕ ਹੈ।
ਧੰਨਵਾਦ ਬਾਈ ਬਹੁਤ ਬਹੁਤ। ਠੀਕ ਆ ਜੀ।